ਨਾ ਯਾਰ ਇਹ ਤੁਹਾਨੂੰ ਆ ਜਾ ਆਪਣੇ ਸਾਰਿਆਂ ਦੇ ਲਈ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਲਈ ਇਹ ਮੰਗ ਦੀ ਗੱਲ ਹੈ ਕਿ ਜਿਸ ਨੇ ਆਵਾਦੀ ਪਾਰਟੀ ਕੀ ਬੁਣ ਰਹੀ ਹੈ ਉਹ ਸੋ ਤੁਸੀਂ ਸਿਹਤ ਔਰ ਸਿੱਖਿਆ ਇਹ ਦੋ ਸੈਕਟਰ ਹੈ ਜਿਹਨੇ ਜਿਹੜੀ ਪੁਰਾਣੀ ਸਰਕਾਰਾਂ ਨੇ ਆਣ ਬੋਲੇ ਕੱਦ ਰਹੇ ਸਾਡਾ ਮੇਨ ਫੋਕਸ ਹੈ ਜਿਹੜਾ ਸਿੱਖਿਆ ਦੇ ਰਿਹਾ ਕਿਉਂਕਿ ਦੇਸ਼ ਦੇ ਵਿੱਚ ਦੁਨੀਆ ਦੇ ਵਿੱਚ ਜਿਹੜੇ ਦੇਸ਼ ਰਾਜ ਕਰਦੇ ਉਹ ਸਭ ਤੋਂ ਵੱਧ ਆਪਦੇ ਬੱਚਿਆਂ ਤੇ ਚਾਹਦੇ ਭਵਿੱਖ ਦੇ ਵਿੱਚ ਆਉਣ ਵਾਲੀ ਪੀੜ੍ਹੀ ਦੇ ਵਿੱਚ ਇਨਵੈਸਟ ਜਿਹੜਾ ਕਰਦੇ ਨੇ ਔਰ ਪੰਜਾਬ ਦੇ ਵਿੱਚ ਦੇ ਤਿੰਨ ਸਾਲਾਂ ਦੇ ਵਿੱਚ ਵੱਡੇ ਪੱਧਰ ਤੇ ਉੱਪਰ ਕੰਮ ਨੇ ਜਿਹੜੇ ਉਹ ਹੋ ਰਹੇ ਨੇ ਪਰ ਅੱਜ ਇੱਕ ਨਵੀਂ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੈ ਜਿਹੜੀ ਉਹ ਹੋਣ ਜਾ ਰਹੀ ਹੈ ਜਿਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਸਕੂਲਾਂ ਨੂੰ ਬਿਹਤਰੀਨ ਬਣਾਉਣ ਦਾ ਕੰਮ ਇਹਦਾ ਉਹ ਸ਼ੁਰੂ ਹੈ ਇਸੇ ਲੜੀ ਦੇ ਵਿੱਚ ਅੱਜ ਮੈਂ ਆਪਣੇ ਹਲਕੇ ਸੁਨਾਮ ਦੇ ਮੇਰੇ ਆਪਣੇ ਜੱਦੀ ਪਿੰਡ ਗੁਰੂਖਾਂ ਦੇ ਵਿੱਚ ਅਸੀਂ ਤਕਰੀਬਨ 1 ਕਰੋੜ 98 ਲੱਖ ਰੁਪਏ ਦੇ ਦੋਨੋਂ ਸਕੂਲਾਂ ਦੇ ਵਿੱਚ ਸੀਨੀਅਰ ਸੈਕੰਡਰੀ ਵੀ ਔਰ ਪ੍ਰਾਇਮਰੀ ਵੀ ਦੋਨੋਂ ਦੇ ਵਿੱਚ ਜਿਹੜੇ 1.98 ਲੱਖ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕਰਨ ਜਾ ਰਹੇ ਆਂ ਅੱਜ ਦੀ ਤਾਰੀਖ ਦੇ ਵਿੱਚ ਅ ਤਕਰੀਬਨ 90% ਸਕੂਲਾਂ ਦੇ ਵਿੱਚ ਜਿੱਥੇ ਪਹਿਲਾਂ ਬਾਉਂਡਰੀ ਵਾਲ ਨਹੀਂ ਸੀ ਗਿਆ ਜਾਂ ਟਾਇਲਟਸ ਨਹੀਂ ਸੀ ਗਿਆ ਜਾਂ ਕਲਾਸਰੂਮਸ ਨਹੀਂ ਸੀਗੇ ਤਾਂ ਉਹਨਾਂ ਨੂੰ ਅਪਗ੍ਰੇਡ ਕਰਨ ਦੀ ਲੋੜ ਸੀਗੀ ਉਹ ਪੂਰੇ ਪੰਜਾਬ ਦੇ ਵਿੱਚ ਕੰਮ ਚੱਲ ਰਹੇ ਆ ਇਸ ਸਕੂਲ ਦੇ ਵਿੱਚ ਵੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵੀ 70 ਲੱਖ 72 ਹਜ਼ਾਰ ਰੁਪਏ ਦੇ ਨਾਲ ਅੱਜ ਫਿਜ਼ਿਕਸ ਨਾਲ కెమిస్ట్రీ ਲੈਬ ਬਾਇਓ ਲੈਬ ਲਾਇਬ੍ਰੇਰੀ ਸਾਰੀਆਂ ਨੇ ਜਗੀਆਂ ਉਹ ਬਣ ਰਹੀਆਂ ਨੇ ਸੋ ਮੈਂ ਸਮਝਦਾ ਕਿ ਇੱਕ ਨਵਾਂ ਪੰਜਾਬ ਹੈ ਜਿਹੜਾ ਇਸ ਸਿੱਖਿਆ ਕ੍ਰਾਂਤੀ ਦੇ ਜ਼ਰੀਏ ਸਿਰਜਿਆ ਜਾ ਰਿਹਾ ਹੈ ਆਵਾਦੀ ਪਾਰਟੀ ਤੋਂ ਸਰਕਾਰ ਵੱਲੋਂ ਜਿਹਦੇ ਜਿਹਦੀ ਸੋਚ ਜਿਹਦੀ ਦਿਸ਼ਾ ਹੈ ਔਰ ਜਿੰਨਾ ਵੀ ਸੀਨੀਅਰ ਡਾਕਟਰ ਰੁਪੇਲ ਜੀ ਉਹਨਾਂ ਨੇ ਪਹਿਲਾਂ ਇਹ ਬਿਹਤਰੀਨ ਸਿੱਖਿਆ ਦਾ ਮਾਡਲ ਦਿੱਲੀ ਦੇ ਵਿੱਚ ਸੀ ਤੇ ਉਹੀ ਹੁਣ ਪੰਜਾਬ ਦੇ ਵਿੱਚ ਹੁਣ ਜਾ ਰਿਹਾ ਹੈ। ਦਾਖਲੇ ਹੁਣ ਸ਼ੁਰੂ ਹੋ ਜਾਂਦੇ ਨੇਗੇ ਸਰਕਾਰੀ ਸਕੂਲਾਂ ਦੇ ਵਿੱਚ ਤਾਂ ਪ੍ਰਾਈਵੇਟ ਦੇ ਮੁਕਾਬਲੇ ਲੱਗਦਾ ਕਿ ਇਸ ਵਾਰ ਜਿਹੜੇ ਦਾਖਲੇ ਵਧਣ ਦੀ ਉਮੀਦ ਹੈਗੀ 100% ਵਧਣਗੇ ਜੀ ਪਿਛਲੇ 13 ਸਾਲਾਂ ਦੇ ਵਿੱਚ ਹੀ ਤਕਰੀਬਨ 9000 ਤੋਂ ਵੱਧ ਅ ਬੱਚੇ ਹੈ ਜਿਹੜੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਚੁੱਕੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਇਹ ਅੱਜ ਤੱਕ ਦੇ ਪੰਜਾਬ ਦੇ ਵਿੱਚ ਨਹੀਂ ਹੋਇਆ ਸੀਗਾ ਜਦੋਂ ਇਨਫਰਾਸਟ੍ਰਕਚਰ ਬਿਹਤਰੀਨ ਹੋਊਗਾ ਜਦੋਂ ਦੇ ਸਿੱਖ ਪੜਾਉਣ ਦਾ ਮਾਹੌਲ ਵਧੀਆ ਹੋਊਗਾ ਜਦੋਂ ਇੱਥੋਂ ਦੇ ਟੀਚਰਸ ਦੇ ਜਿਹੜੇ ਪ੍ਰਿੰਸੀਪਲ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਬਾਹਰਲੇ ਮੁਲਕਾਂ ਤੋਂ ਟ੍ਰੇਨਿੰਗ ਲੈ ਕੇ ਆਉਣਗੇ 20000 ਨਵੇਂ ਟੀਚਰ ਹੈ ਜਿਹੜਾ ਉਹ ਰੱਖਿਆ ਜਾ ਚੁੱਕਿਆ तकरीबन 90000 90% ਜਿਹੜੇ ਸਕੂਲਾਂ ਦੇ ਵਿੱਚ ਬੂਗ ਰੋਜ ਜਿਤਨੀ ਸੀ ਉਹ ਕੰਪਲੀਟ ਹੋ ਚੁੱਕੀ ਸੋ ਮੈਂ ਸਮਝਦਾ ਕਿ ਬੜੇ ਜਲਦੀ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਕਿੱਤੇ ਅੱਗੇ ਹੈ ਜਿਹੜਾ ਹਰ ਸ਼ਹਿਰ ਹਰ ਪਿੰਡ ਹਰ ਨਗਰ ਦੇ ਵਿੱਚ ਉਹ ਪਹੁੰਚ ਜਾਂਦਾ ਸਰ ਰਤੋ ਕੇ ਇੱਕ ਸਕੂਲ ਹੈ ਬਹੁਤ ਮਸ਼ਹੂਰ ਹੈ ਜਿੰਦਾ ਰਤੋ ਹੈ ਰਣ ਹੈ ਬੜੀ ਸੇਵਾ ਕਰਦੇ ਬੜੀ ਪੜ੍ਹਾਉਂਦੇ ਦੇਖੋ ਮੈਂ ਸਮਝਦਾ ਕਿ ਕੱਲਾ ਇੱਕ ਤੁਸੀਂ ਰਤੋ ਕੀ ਦੇ ਐਗਜ਼ਾਮਪਲ ਦੇ ਰਹੇ ਹਾਂ ਪੰਜਾਬ ਦੇ ਤਕਰੀਬਨ ਤਕਰੀਬਨ 20 ਜ਼ਿਆਦਾ ਪ੍ਰਾਈਵੇਟ ਸਕੂਲ ਹੈ ਹਰ ਸਕੂਲ ਹੈ ਜਿਹੜਾ ਉਹ ਰਤੋ ਕੇ ਵਾਲੇ ਸਕੂਲ ਦੇ ਘੱਟੋ ਘੱਟ ਬੇਸਿਕ ਉਸ ਦੇ ਸਟੈਂਡਰਡ ਦੇ ਉੱਪਰ ਪਹੁੰਚ ਜਾਏਗਾ ਉਸ ਸਕੂਲ ਦੀ ਫੰਕਸ਼ਨ ਅਜੇ ਹੈ ਕਿ ਤਿੰਨ ਤਿੰਨ ਸਾਲਾਂ ਦੀ ਉਹ ਸਰਕਾਰੀ ਸਕੂਲ ਦੇ ਵਿੱਚ ਵੇਟਿੰਗ ਹੈ ਐਡਮਿਸ਼ਨ ਲੈਣ ਦੇ ਲਈ ਇਹ ਜੇ ਬੱਚਾ ਹੋਣਾ ਹੁੰਦਾ ਹੈ ਇਹ ਜੇ ਬੱਚਾ ਮਾਪਿਆਂ ਤੇ ਹੋਣਾ ਹੁੰਦਾ ਹੈ ਪਹਿਲਾਂ ਉੱਥੇ ਜਾ ਕੇ ਸਕੂਲ ਦੇ ਪ੍ਰਿੰਸੀਪਲ ਕੋਲ ਪੰਚਾਇਤ ਕੋਲ ਨੋਟ ਕਰਾ ਕੇ ਆਉਣੀ ਜੀ ਕਿ 3 ਸਾਲ ਬਾਅਦ ਮੇਰੇ ਬੱਚੇ ਨੂੰ ਇੱਥੇ ਤੁਸੀਂ ਐਡਮਿਸ਼ਨ ਦੇਣੀ ਹੈ ਆਹੀ ਸੋਚ ਸਾਡੀ ਪੰਜਾਬ ਦੇ 20000 ਸਕੂਲਾਂ ਨੂੰ ਬਣਾਉਂ ਦਿੱਤਾ ਕਿ ਇਹ ਤੇ ਪ੍ਰਮਾਤਮਾ ਸੁੱਖ ਰਕੇ ਬਾਬਾ ਨਾਨਕ ਨੇ ਕਰ ਲਿਆ ਇਸ ਇਹ ਟੀਚਾ ਜਿਹੜਾ ਉਸ ਸਮੁੱਚੇ ਪੰਜਾਬ ਦੀ ਸਹਿਯੋਗ ਨਾਲ ਸੀ ਬੜੀ ਜਲਦੀ ਪੂਰਾ ਕਰਦਾ ਸਰ ਪੰਜਾਬ ਜਿਹੜੇ ਕਾਉਂਟਰ ਹੋ ਰਹੇ ਨੇ ਪਰ 12 ਬੰਦ ਉਹਨਾਂ ਨੂੰ ਸਵਾਲ ਚੱਕੇ ਜਾ ਰਹੇ ਦੁਬਾਰਾ ਬਹੁਤ ਮਹੱਤਵਪੂਰਨ ਗੱਲ ਹੈ ਨਹੀਂ ਦੇਖੋ ਇਸ ਤਰ੍ਹਾਂ ਕਿ ਜੇ ਕੋਈ ਨਸ਼ਾ ਵੇਚੂਗਾ ਲੋਕਾਂ ਦੇ ਬੱਚਿਆਂ ਦੇ ਨਸਾਂ ਦੇ ਵਿੱਚ ਜ਼ਹਿਰ ਭਰੂਗਾ ਜੇ ਕੋਈ ਕਿਸੇ ਤੋਂ ਪਰੋਫੀਲ ਮੰਗੂਗਾ ਜੇ ਕੋਈ ਕਿਸੇ ਦਾ ਕਤਲ ਕਰਕੇ ਭੱਜੂਗਾ ਜੇ ਕੋਈ ਇਹ ਜਾਂ ਚਾਹੇ ਐਂਟੀ ਸੋਸ਼ਲ ਐਲੀਮੈਂਟ ਹੈ ਗੈਂਗਸਟਰ ਹੈ ਜਾਂ ਕੋਈ ਡਰੱਗ ਸਮੱਗਲਰ ਹੈ ਜੋ ਇਹ ਜੱਗ ਕੰਮ ਕਰੂਗਾ ਤੇ ਪੁਲਿਸ ਪਿੱਛਾ ਕਰੂਗੀ ਆਮਣਾ ਸਾਹਮਣਾ ਹੋਊਗਾ ਤੇ ਫਿਰ ਉੱਥੇ ਪੁਲਿਸ ਨੇ ਜਦੋਂ ਅੱਗੋਂ ਗੋਲੀ ਚੱਲੂਗੀ ਤੇ ਪੁਲਿਸ ਨੇ ਆਰਥੀ ਦਾ ਦਰ ਨਹੀਂ ਦਿੰਦੀ ਉਹਨਾਂ ਦੀ ਉੱਥੇ ਫਿਰ ਜੇ ਇਨਕਾਊਂਟਰ ਹੋਊਗਾ ਇਹੋ ਜਿਹਾ ਕੋਈ ਗੱਲ ਨਹੀਂ ਹੈ ਕਿ 84 ਵਾਲਾ ਮਾਹੌਲ ਜਿਹੜਾ ਬਣ ਰਿਹਾ ਹੈ ਸਾਡੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਲਾਅ ਆਫ ਲੈਂਡ ਹੈ ਜਿਹੜਾ ਜੋ ਧਰਤੀ ਦਾ ਕਾਨੂੰਨ ਹੈ ਜੋ ਜ਼ਮੀਰ ਦਾ ਕਾਨੂੰਨ ਹੈ ਉਹ ਲਾਗੂ ਹੋਊਗਾ ਪਰ ਜੇ ਕੋਈ ਇਹ ਸੋਚੇ ਵੀ ਪਿਛਲੀਆਂ ਸਰਕਾਰਾਂ ਤੇ ਪਿਛਲੀਆਂ ਲੀਡਰਾਂ ਦੀ ਤਰ੍ਹਾਂ ਇੰਨਾ ਮਾੜੇ ਅਨਸਰਾਂ ਨੂੰ ਸਾਡੀ ਸਰਕਾਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਉਸਤ ਪਨਾਹੀ ਦੇ ਦੂਗਾ ਤੇ ਉਹ ਨਹੀਂ ਹੋਣ ਵਾਲਾ ਇਸ ਕਰਕੇ ਮੈਂ ਇਸੇ ਕਰਕੇ ਬਾਰ ਬਾਰ ਕਹਿਣਾ ਇਨ ਇਨ ਸਮਗਲਰਸ ਨੂੰ ਜਿਹੜੇ ਡਰੱਗ ਦਾ ਭੰਡਾ ਕਰਦੇ ਨੇ ਤੇ ਭਾਈ ਤੁਸੀਂ ਇਹ ਕੰਮ ਛੱਡ ਦਿਓ مین ਸਟ੍ਰੀਮ ਦੇ ਵਿੱਚ ਆਓ ਪੰਜਾਬ ਸਰਕਾਰ ਅੱਜ ਨੌਕਰੀਆਂ ਹਰ ਰੋਜ਼ ਵਧ ਰਹੀ ਹੈ ਆਓ ਮਿਹਨਤ ਕਰੋ ਪੜੋ ਆਪ ਦਾ ਵੀ ਤੇ ਆਪ ਦੇ ਪਰਿਵਾਰ ਦਾ ਵੀ ਨਾਮ ਰੌਸ਼ਨ ਕਰੋ ਪੰਜਾਬ ਦਾ ਨਾਮ ਰੌਸ਼ਨ ਕਰੋ ਤੇ ਉਹ ਮੁੱਠੇ ਪਾਸੇ ਪੁਰੇ ਸਰ ਰਾਜ ਸਭਾ ਇਸ ਤਰੀਕੇ ਨਾਲ ਦੇਖੋ ਜਿਹੜਾ ਦਿਨ ਪਾਸ ਕੀਤਾ ਹੈ ਕੇਂਦਰ ਤੋਂ ਦੇਖੋ ਮੈਨੂੰ ਲੱਗਦਾ ਕਿ ਇਹ ਮਾਈਨੋਰਟੀਜ਼ ਦੇ ਉੱਪਰ ਵੱਡਾ ਹੰਗਲਾ ਹੈ ਜਿਹੜਾ ਉਹ ਮਾਰ ਨਹੀਂ ਸਿੱਧਾ ਸਰਜ ਸੰਗਰੂਰ